ਬੀਤੇ ਦਿਨ ਡੇਰਾ ਬੱਸੀ ਦੇ ਵਿੱਚ ਇੱਕ ਮਹਿਲਾ ਜੱਜ ਦੇ ਗਨਮੈਨ ਨੇ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਿੱਤੀ ਸੀ। ਉਸ ਦੇ ਬਾਬਤ ਪੁਲਿਸ ਦਾ ਬਿਆਨ ਆਇਆ ਸਾਹਮਣੇ।
ਇਨਫੋਰਮੇਸ਼ਨ ਆਈ ਸੀਗੀ ਵੀ ਜਿਹੜਾ ਇਹ ਮੁੰਡਾ ਜੱਜ ਸਾਹਿਬ ਨਾਲ ਲੱਗਿਆ ਹੋਇਆ ਹੈ, ਕਿ ਇਹ ਮਿਸਿੰਗ ਹੈ, ਇਸ ਦਾ ਫੋਨ ਨਹੀਂ ਮਿਲਦਾ ਪਿਆ। ਤੇ ਸਾਨੂੰ ਇਨਫੋਰਮੇਸ਼ਨ ਪਹਿਲਾਂ ਵੀ ਆਈ ਹੋਈ ਸੀਗੀ, ਅਸੀਂ ਚੈੱਕ ਕਰਦੇ ਪਏ ਸੀ, ਲੋਕੇਸ਼ਨ ਵੀ ਕਢਾਈ ਸੀਗੀ ਇਸ ਦੀ, ਫੋਨ ਬੰਦ ਸੀਗਾ। ਫਿਰ ਉਹਨਾਂ ਨੂੰ ਕਿਤੇ ਇਨਫੋਰਮੇਸ਼ਨ ਮਿਲਦੀ ਹੈ ਕਿਸੇ ਤੋਂ, ਫਿਰ ਸਾਨੂੰ ਆਪਣੇ ਉਹਨਾਂ ਦੇ ਸਟਾਫ ਤੋਂ ਜੱਜ ਸਾਹਿਬ ਦਾ ਫੋਨ ਆਇਆ ਵੀ ਦੇਖੋ, ਇਹ ਗੱਡੀ ਵਿੱਚ ਹੈਗਾ, ਗੱਡੀ ਸਟਾਰਟ ਹੈ, ਤੁਸੀਂ ਆਓ ਫਟਾਫਟ। ਅਸੀਂ ਫਿਰ ਮੌਕੇ ਦੇ ਉੱਤੇ ਪਹੁੰਚੇ ਹਾਂ ਤੇ ਜਿਹੜੀ ਗੱਡੀ ਸੀਗੀ, ਗੱਡੀ ਅੰਦਰ ਤੋਂ ਬੰਦ ਸੀਗੀ, ਗੱਡੀ ਔਨ ਸੀਗੀ, ਉਸ ਦਾ ਏਸੀ ਵੀ ਚੱਲਦਾ ਪਿਆ ਸੀਗਾ ਤੇ ਥੋੜਾ ਜਿਹੀ ਧੁੰਦ ਜੀ ਜਮੀ ਹੋਈ ਸੀ ਸ਼ੀਸ਼ਿਆਂ ਤੇ। ਸ਼ੀਸ਼ੇ ਸਾਫ਼ ਕਰਕੇ ਅਸੀਂ ਜਦੋਂ ਦੇਖਿਆ ਤੇ ਉਸਨੇ ਆਪਣਾ ਜਿਹੜਾ ਹਰਜੀਤ ਨਾਮ ਹੈ ਮੁੰਡੇ ਦਾ, ਸੀਨੀਅਰ ਕਾਂਸਟੇਬਲ ਸੀਗਾ ਇਹ, ਤੇ ਇਸਨੇ ਸੁਸਾਈਡ ਕੀਤਾ ਹੋਇਆ ਸੀਗਾ ਜੀ। ਤੇ ਦਰਵਾਜ਼ੇ ਸਾਰੇ, ਖਿੜਕੀਆਂ ਸਭ ਕੁਝ ਬੰਦ ਸੀਗੀ ਗੱਡੀ ਦੀ। ਫਿਰ ਅਸੀਂ ਮੌਕੇ ਤੇ ਡੀਐਸਪੀ ਸਾਹਿਬ ਆਪਣੇ ਸਬ ਡਿਵੀਜ਼ਨ ਡੇਰਾ ਬੱਸੀ ਜੀ ਨੂੰ ਇਤਲਾਹ ਦਿੱਤੀ ਤੇ ਆਪਣੇ ਇਹਨਾਂ ਦੇ ਫੈਮਿਲੀ ਮੈਂਬਰਸ ਹੈਗੇ ਜਿਹੜੇ, ਇਹਨਾਂ ਨੂੰ ਇਤਲਾਹ ਦਿੱਤੀ ਹੈ। ਸੁਨਰਾ ਦਾ ਰਹਿਣ ਵਾਲਾ ਸੀਗਾ ਇਹ, ਉਹਨਾਂ ਦੀ ਫੈਮਿਲੀ ਵੀ ਮੌਕੇ ਤੇ ਆਈ ਹੈ, ਡੀਐਸਪੀ ਸਾਹਿਬ ਵੀ ਮੌਕੇ ਤੇ ਆਏ ਹੈ ਤੇ ਜੀ ਅਸੀਂ ਫੋਰੈਂਸਿਕ ਟੀਮ ਨੂੰ ਵੀ ਇੱਥੇ ਬੁਲਾਇਆ। ਇਸ ਦਾ ਕੋਈ ਸਪੈਸੀਫਿਕ ਰੀਜ਼ਨ ਨਹੀਂ ਪਤਾ ਲੱਗਿਆ ਵੀ ਕਾਹਦੇ ਵਾਸਤੇ ਇਸਨੇ ਸੁਸਾਈਡ ਕੀਤਾ ਹੈ, ਵੀ ਕੀ ਇਸ ਨੂੰ ਤੰਗੀ ਸੀਗੀ। ਪਰ ਜਿੱਥੇ ਤੱਕ ਅਸੀਂ ਇਨਕੁਆਇਰੀ ਕੀਤੀ ਹੈ ਜੱਜ ਸਾਹਿਬ ਵੱਲੋਂ ਵੀ, ਉਧਰੋਂ ਵੀ, ਉਹ ਕਹਿੰਦੇ ਵੀ ਇਹ ਜਿਹੜਾ ਹਮੇਸ਼ਾ ਹਾਈ ਸਪਿਰਿਟ ਵਿੱਚ ਰਹਿੰਦਾ ਸੀਗਾ, ਚੰਗਾ ਮੁੰਡਾ ਸੀਗਾ ਤੇ ਕਦੇ ਮਤਲਬ ਪਰੇਸ਼ਾਨੀ ਵਿੱਚ ਨਹੀਂ ਦਿਖਿਆ। ਤੇ ਇਦਾਂ ਹੀ ਇਹਨਾਂ ਦੇ ਘਰਦਿਆਂ ਦਾ ਕਹਿਣਾ ਹੈ ਵੀ ਇਹ ਕਦੇ ਸਾਨੂੰ ਪਰੇਸ਼ਾਨੀ ਵਿੱਚ ਨਹੀਂ ਦਿਖਿਆ। ਠੀਕ ਹੈ ਜੀ। ਤੇ ਹੁਣ ਹੋ ਸਕਦਾ ਹੈ ਵੀ ਇਹ ਸ਼ਾਇਦ ਐਕਸੀਡੈਂਟਲੀ ਨਾ ਹੋਇਆ ਹੋਵੇ, ਸ਼ਾਇਦ ਇਸਨੇ ਆਪਣਾ ਵੈਪਨ ਸਾਫ਼ ਕਰਦਾ ਹੋਵੇ ਜਾਂ ਕੁਝ ਕਰਦਾ ਹੋਵੇ ਤੇ ਐਕਸੀਡੈਂਟਲੀ ਵੀ ਹੋ ਸਕਦਾ ਹੈ ਇਹ ਜਿਹੜੀ ਚੀਜ਼ ਹੈਗੀ ਹੈ। ਬਾਕੀ ਇਸ ਦੀ ਜਾਂਚ ਜਾਰੀ ਹੈ। ਇਹਦਾ ਮੋਬਾਈਲ ਫੋਨ ਹੈਗਾ ਸਾਨੂੰ ਮਿਲਿਆ ਹੈ, ਉਹਦੀ ਵੀ ਅਸੀਂ ਜਾਂਚ ਕਰਾਂਗੇ। ਜਿਹੜਾ ਇਸ ਦਾ ਪੋਸਟਮਾਰਟਮ ਹੈ ਮੁੰਡੇ ਦਾ ਆਪਣੇ, ਇਸ ਦਾ ਵੀ ਡਾਕਟਰਾਂ ਦੇ ਬੋਰਡ ਤੋਂ ਕਰਵਾਇਆ ਜਾਊਗਾ ਜੀ। ਉਸ ਦੀ ਸਾਰੀ ਜਾਂਚ ਜੋ ਅੱਗੇ ਸਾਡੇ ਕੋਲ ਜੋ ਵੀ ਇਨਫੋਰਮੇਸ਼ਨ ਸਾਡੇ ਕੋਲ ਆਊਗੀ, ਉਸ ਦੇ ਮੁਤਾਬਕ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।